ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਇੱਕ ਵਾਰ ਫੇਰ। ਤੇ ਸਾਡੇ ਵੱਲੋਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਜਿਹੜਾ ਨਵਾਂ ਸਾਲ ਅੱਜ ਚੜ੍ਹਿਆ ਵਾ, ਸਾਰਿਆਂ ਲਈ ਖੁਸ਼ੀਆਂ ਭਰਾ ਲੈ ਕੇ ਆਵੇ। ਤੇ ਜੋ ਵੀ ਪਿੱਛੇ ਆਪਾਂ ਕਿਸੇ ਨਾਲ ਗੁੱਸੇ ਨਾਰਾਜ਼ਗੀ ਆ, ਦੁੱਖ ਸੁੱਖ ਆ, ਸਾਰੇ ਬਾਬਾ ਜੀ ਕੱਟ ਦੇਣ। ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਸਾਰੇ ਸਾਡੇ ਵਾਸਤੇ ਵੀ ਅਰਦਾਸ ਕਰਿਓ ਕਿ ਪਰਮਾਤਮਾ ਵਧੀਆ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਤੇ ਚਲੋ ਘਰ ਹੁਣ ਬਾਬਾ ਜੀ ਦਾ ਪ੍ਰਕਾਸ਼ ਹੋਣ ਲੱਗਾ ਵਾ, ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਆ। ਸਾਰੀ ਸੰਗਤ ਆਏਗੀ ਤੇ ਪ੍ਰਸ਼ਾਦਾ ਵੀ ਤਿਆਰ ਹੋਏਗਾ ਤੇ ਬਾਬਾ ਜੀ ਦਾ ਤੁਹਾਨੂੰ ਸਰੂਪ ਦਿਖਾਉਂਦੇ ਆ। ਦਰਸ਼ਨ ਕਰਿਓ ਤੁਸੀਂ ਵੀ ਸਾਰੇ ਜਾਣੇ, ਤਾਂ ਕਿ ਬਾਬਾ ਜੀ ਤੁਹਾਡੇ ਤੇ ਵੀ ਮਿਹਰ ਭਰਿਆ ਹੱਥ ਰੱਖਣ ਸਾਰਿਆਂ ਤੇ। ਤੇ ਚਲੋ ਹੁਣ ਕਰੀਏ ਤਿਆਰੀ, ਮੈਟ ਮੂਟ ਵਿਛਾਈਏ, ਹੈਂ।
ਐ ਨਾ ਸਾਡੀ ਹੁੰਦੀ ਹੈ, ਦੂਜੇ ਨਾਲ ਵਿਛਾ ਦਈਏ।
ਵਾਹਿਗੁਰੂ, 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 ਵਾਹਿਗੁਰੂ,
ਹਾਂਜੀ, ਹਾਂਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਉਹ ਗੱਲ ਸੁਣ, ਗੱਲ ਸੁਣ, ਗੱਲ ਸੁਣ। ਡੱਬਾ ਲਿਆਓ, ਕੱਚ ਪਾਉਣਾ।
ਭੂਲੇ ਸਤ ਦਾਰਾ ਸਿਉ ਪ੍ਰੀਤ ਲਗਾਈ, ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਬੜ ਰਾਜ ਜਸ ਭੋਗੀ, ਕਈ ਗੁਰ ਪੰਥੀ ਸਰਬ ਪਾਏ, ਕਈ ਗੁਰ ਬਾਤ ਵੇਖ ਜਾਏ, ਕਈ ਗੁਰ ਬਾਤ ਗਈ। ਕੌਣ ਬਿਨ ਮੰਡਲ, ਕਈ ਗੁਰ ਦਰਸ਼ਨ ਦੂਨੇ ਕਰੇ, ਕਈ ਗੁਰ ਦੇ ਦਾਨ ਤੇ ਸਗਲ ਨਗਰੀ ਆਪਣੇ ਸੋਧ ਧਾਰੇ। ਨਾਨਕ ਜਿਸ ਜਿਸ ਭਾਵੇ, ਤਿਸ ਤਿਸ ਨਿਸਤਾਰੇ, ਕਈ ਗੁਰ ਰਾਜ ਨਾਮ।
ਚੜੇ ਸੋ ਉਤਰੇ ਪਾਰ, ਵਾਰ ਉਤਾਰਨਹਾਰ।
ਗਇਓ ਦੁਆਰੋ ਦੁਆਰ, ਗਏ ਕੀ ਲਾਜ ਰਸ ਗੋਬਿੰਦ ਦਾਸ ਤੁਹਾਰ।
ਬੋਲੇ ਸੋ ਨਿਹਾਲ। ਜੈਕਾਰਾ ਗਜਾਰੇ ਨਿਹਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਨ ਭਾਏ ਸੱਚਾ ਪਾਤਸ਼ਾਹ ਸਤਿਗੁਰੂ ਸਿੱਖ ਤੇ ਮਹਾਂਪੁਰਸ਼ ਸਤਿਗੁਰੂ ਆਪਣੀ ਬਾਣੀ ਬਾਣੇ ਦੇ ਜਪ ਦੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਸੱਚੇ ਸਤਿਗੁਰ ਰਚਾਇਆ, ਆਪੇ ਸੰਗਤ
ਤੁਹਾਨੂੰ ਵਧਾਈਆਂ। ਬਾਬਾ ਜੀ ਕਿਰਪਾ ਰੱਖਣ।
ਨਾਨਕ ਨਿਰਭਉ ਨਿਰੰਕਾਰ, ਏਕ ਸਿੱਧਾ ਚੇਲਾ।
ਆਪਣੇ ਹੱਥੀਂ ਜਾਓ।
ਗੁਰ ਸਿਮਰ ਮੁਰਾਰੀ ਕਾਲ ਕਾ ਖੰਡੇ ਦੀ ਵੇਲਾ।
ਵੇਖਿਓ ਦੀਦੀ।
ਹਾਂਜੀ। ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ, ਮਨਮੁਖੀ ਦਹਿਲਾ।
ਬਾਬਾ ਜੀ ਅੰਜੂ ਨੇ ਪ੍ਰਸ਼ਾਦ ਲਿਆਂਦਾ ਕਿ ਵੰਡ ਦੋ ਸੰਗਤ 'ਚ।
ਵਾਹੁ ਵਾਹੁ ਗੋਬਿੰਦ ਸਿੰਘ ਆਪੇ ਗੁਰ, ਵਾਹੁ ਵਾਹੁ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤਹੀਂ ਪ੍ਰਕਾਸ਼ ਹਮਾਰਾ ਭਈਓ ਪਟਨੇ ਸ਼ਹਿਰ ਵਿੱਚ। ਜਨਮ ਮਰਨ ਦੁਖ ਹੋਵੈ ਸਿਫਤ ਕਥਾਈ, ਨਰਕਾਂ ਬਿਲਕਾਂ ਚੱਲੀਏ ਸਗਲ ਸੁਦੇ। ਮਲ ਜਨਮ ਜਨਮ ਦੀ ਸਦਾ ਸਦਾ ਆਨੰਦਾ ਤਿਲ ਸਹਾਇ। ਜਿਸ ਪਾਰ ਬ੍ਰਹਮਾ ਸੋਹੀਐ ਸਭਨਾ ਦਾ ਦਾਤਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਪੂਰੇ ਚਰਨੀ ਇਹੋ ਜਿਹੀ ਬਾਣੀ ਦੀ ਬਖਸ਼ਿਸ਼ ਕਰੋ ਕਿ ਪਿਆਰੀ ਬੜੀ ਹੋਵੇ ਤੇ ਮਨ ਵੀ ਲੱਗੇ ਤੇ ਜਿਹੜੇ ਸਵਾਸੇ ਉਹ ਰਾਤ ਦਿਨ ਦੇ ਸਫਲ ਹੋ ਜਾਣ। ਤੇ ਸੰਗਤਾਂ ਦੀ ਬੇਨਤੀ ਨੂੰ ਮੁੱਖ ਰੱਖਦਿਆਂ ਹੋਇਆਂ ਫਿਰ ਮੇਰੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਨੇ ਆਰਾਮਸਰ ਦੇ ਕੰਢੇ ਤੇ ਬੈਠ ਕੇ ਨਾ ਇਹ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਵਿਸਰਾਮ। ਸੁਖਮਨੀ ਸੁੱਖਾਂ ਦੀ ਮਣੀ ਆ ਗੁਰੂ ਦੇ ਪਿਆਰਿਓ। ਤੇ ਜਿਹੜਾ ਹਰ ਰੋਜ਼ ਨੇਮ ਨਾਲ ਸੁਖਮਨੀ ਸਾਹਿਬ ਦੇ ਪਵਿੱਤਰ ਜਾਪ ਕਰਦਾ ਹੈ, ਉਹਦੇ 24,000 ਰਾਤ ਦਿਨ ਦੇ ਸਵਾਸੇ ਸਫਲ ਹੁੰਦੇ ਆ। ਇਤਿਹਾਸਕਾਰ ਲਿਖਦੇ ਆ, ਜਿਨ੍ਹਾਂ ਨੇ ਇਹਨਾਂ ਦੇ ਮਹਾਰਾਜ ਦੇ ਬਖਸ਼ਿਸ਼ ਜਿਨ੍ਹਾਂ ਦੇ ਕਹਿੰਦੇ 9324 ਅੱਖਰ ਆ। ਬਾਕੀ ਜਿਹੜੇ ਅੱਖਰ ਬਚਦੇ ਆ ਨਾ, ਜਿੱਦਾਂ ਪੈਰ 'ਚ ਰਾਰੇ ਆਉਂਦੇ ਆ, ਓਨੇ ਮਨੁੱਖ ਦੇ ਸਵਾਸ ਜਿਹੜੇ ਉਹ ਵੱਧ ਜਾਂਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਵੇਂ ਕੋਈ ਕਿਤੇ ਨੌਕਰੀ ਕਰਦਾ ਹੋਵੇ ਤੇ ਉਹਨੂੰ ਬਾਅਦ 'ਚ ਫੰਡ ਮਿਲਦਾ, ਤੇ ਇਸੇ ਤਰ੍ਹਾਂ ਇਹ ਸਵਾਸੇ ਆਪਣੇ ਪਰਮਾਤਮਾ ਦੇ ਘਰ 'ਚ ਜਮ੍ਹਾਂ ਹੁੰਦੇ ਜਾਂਦੇ ਆ ਨਾ, ਤੇ ਓਨੀ ਮਨੁੱਖ ਦੀ ਜਿਹੜੀ ਬਾਅਦ ਵਿੱਚ ਉਮਰ ਹੈ ਉਹ ਲੰਮੇਰੀ ਹੁੰਦੀ ਹੈ। ਕਿਉਂਕਿ ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋਈ ਜਾਗੇ ਨਿਤ, ਇੱਕ ਵਡੇਰੀ ਆਰਜਾ, ਦੂਜਾ ਸਾਹਿਬ ਆਵੇ ਚਿਤ। ਇਹ ਦੋ ਫਾਇਦੇ ਮਿਲਦੇ ਆ। ਇੱਕ ਤਾਂ ਅੰਮ੍ਰਿਤ ਵੇਲੇ ਦਾ ਜਿਹੜਾ ਜਾਗਣਾ, ਉਮਰ ਵੱਧਦੀ ਹੈ, ਦੂਜਾ ਅਕਾਲ ਪੁਰਖ ਨਾਲ ਸਾਡਾ ਅਭੇਦ ਹੁੰਦੇ ਆ, ਉਹਦਾ ਆਨੰਦ ਮਾਣਦੇ ਆ। ਇਸ ਵਾਸਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਦੋਂ ਪੂਰਾ ਗੁਰੂ ਕਿਰਪਾ ਕਰੇ ਤਾਂ ਹੀ ਇਹ ਸਾਨੂੰ ਆਪਣੇ ਚਰਨਾਂ ਨਾਲ ਲਾਉਂਦਾ ਹੈ। ਤੇ
ਬਿਰਧ ਭਇਆ ਊਪਰ ਸਾਕ ਸੈਣ, ਮੁਖ ਅਪਿਆਉ ਬੈਠ ਕੋ ਦੇਣ। ਜਦੋਂ ਉਹੀ ਉਮਰ ਬੀਤ ਜਾਣ ਦੇ ਨਾਲ ਮਨੁੱਖ ਬਿਰਧ ਅਵਸਥਾ ਵਿੱਚ ਪਹੁੰਚਦੇ ਆ, ਫਿਰ ਰੱਬ ਦੇ ਰੂਪ ਵਿੱਚ ਸਾਨੂੰ ਧੀਆਂ ਪੁੱਤਰ, ਰਿਸ਼ਤੇਦਾਰ, ਭੈਣ ਭਰਾ, ਬੈਠਿਆਂ ਬਿਠਾਇਆਂ ਸਭ ਕੁਝ ਸਾਡੇ ਮੂੰਹ ਵਿੱਚ ਪਾਉਣ ਵਾਸਤੇ ਮਹਾਰਾਜ ਨੇ ਇਹ ਵਿਧੀ ਬਣਾਈ, ਢੰਗ ਬਣਾਇਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਬੜੀ ਵੱਡੀ ਬਖਸ਼ਿਸ਼ ਕੀਤੀ ਆ। ਅਜੇ ਵੀ ਨਿਰਗੁਣ ਗੁਣ ਕਛੂ ਨਾ ਬੁੱਝੇ, ਬਖਸ਼ ਲੇਹੁ ਤੋ ਨਾਨਕ ਸੀ। ਅਜੇ ਵੀ ਨਿਰਗੁਣ ਜਿਹੜਾ ਨਹੀਂ ਬੁੱਝਦਾ, ਸਮਝਦਾ ਇਸ ਗੱਲ ਨੂੰ ਕਿ ਅਜੇ ਵੀ ਕਹਿੰਦਾ ਰੱਬ ਨੇ ਮੈਨੂੰ ਦਿੱਤਾ ਕੀ ਹੈ, ਦੇਣਾ ਹੋਰ ਕੀ। ਕਹਿੰਦੇ ਮਹਾਰਾਜ, ਦੀਨੇ ਹਸਤ ਪਾਵ ਕਰਨ ਨੇਤਰ ਰਸਨਾ, ਤਿਸੇ ਤਿਆਗ ਅਵਰ ਸੰਗ ਰਚਨਾ। ਵੇਖੋ ਮਹਾਰਾਜ ਨੇ ਹੱਥ ਦਿੱਤੇ, ਪੈਰ ਦਿੱਤੇ, ਅੱਖਾਂ ਵੇਖਣ ਨੂੰ ਦਿੱਤੀਆਂ, ਕੰਨ ਸੁਣਨ ਨੂੰ ਦਿੱਤੇ ਆ। ਤੇ ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ, ਓਏ ਸਰੀਰਾ ਮੇਰਿਆ, ਇਸ ਜਗ ਮੈਂ ਆਇ ਕੇ ਕਿਆ ਤੁਧ ਕਰਮ ਕਮਾਇਆ, ਕੀ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੇ ਨਾਨਕ ਇਹੋ ਸਰੀਰ ਪਰਵਾਨ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਆਪਾਂ ਸ਼ੁਕਰ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਸਰਦਾਰ ਮਨਪ੍ਰੀਤ ਸਿੰਘ ਜੀ, ਗੁਰੂ ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਦਾਤਾਂ ਬਖਸ਼ਣ, ਨਾਮ ਦੀਆਂ ਦਾਤਾਂ ਬਖਸ਼ਣ।
Shammi.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ।
ਉਹਨਾਂ ਦੀ ਬਾਤ ਮਾਤਾ।
ਮਾਤਾ ਜੀ। ਭੈਣ ਜੀ ਆਓ, ਆ ਜਾਓ।
ਮੰਮੀ ਨੂੰ ਪਾ ਦਿਓ ਭਾਜੀ। ਆਈ ਸਰੋਪਾ ਪਾ। ਉਹਨੂੰ ਆਵਾਜ਼ ਛੋਟਾ। ਇਹ ਲਓ, ਇਹ ਲਓ, ਉਹਨੂੰ ਆਵਾਜ਼, ਆਵਾਜ਼।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭੈਣ ਮਨਜਿੰਦਰ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰਵਿੰਦਰ ਸਿੰਘ ਜੀ ਢਿੱਲੋਂ ਵੀ ਹਜ਼ੂਰੀ ਵਿੱਚ ਆਉਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਠੀਕ ਹੈ ਜੀ।
ਮੁੰਡੇ ਨੂੰ ਭਾਈ ਸਬਜ਼ੀ ਦਓ। ਹੋਰ ਲੈ ਲਾ ਪਲੇਟ ਆ ਨਾ ਲਈ।
ਥੱਲੇ ਬਹਿ ਜਾ, ਥੱਲੇ।
ਐਂਡ ਤੇ ਜਾ ਕੇ ਨਾ ਪਕੌੜਿਆਂ ਦੀ ਦੁਕਾਨ ਸੀ ਰੇਸ਼ਮ ਲਾਲ ਦੀ।
ਪਲੇਟਾਂ ਕਿੱਥੇ?
ਅਖੀਰ ਤੇ ਖੱਬੇ, ਨਹੀਂ ਨਹੀਂ, ਖੱਬੇ ਹੱਥ ਪਕੌੜੇ ਵਾਲੀ ਦੁਕਾਨ ਸੀ ਸਮੋਸੇ ਵਾਲੀ। ਹੁਣ ਕਿੱਥੇ ਜੇ? ਅੱਛਾ, ਚਲੋ ਕੋਈ ਨਹੀਂ। ਉਹ ਹਾਂ।
ਆ ਇੱਧਰ ਵੀ ਪਾ ਦੇ ਬੱਚਿਆਂ ਨੂੰ।